ਅੱਜ ਅਸੀਂ ਬਣਾਉਣੀਆਂ ਨੇ ਆਲੂ ਦੀਆਂ ਟਿੱਕੀਆਂ। ਸੋ ਮੈਂ ਆਲੂ ਨੇ ਜਿਹੜੇ ਉਹ ਬੋਇਲ ਕਰ ਲਏ ਨੇ, ਹੁਣ ਇਹ ਥੋੜੇ ਜਿਹੇ ਗਰਮ ਨੇ, ਸੋ ਆਪਾਂ ਉਹਨਾਂ ਨੂੰ ਫਰਿੱਜ 'ਚ ਰੱਖ ਕੇ ਹੀ ਠੰਡੇ ਕਰ ਲੈਣਾ ਵਾ। ਸੋ ਇੱਕ ਚੀਜ਼ ਹੋਰ ਆ, ਜਦੋਂ ਵੀ ਆਪਾਂ ਨੇ ਆਲੂ ਦੀਆਂ ਟਿੱਕੀਆਂ ਬਣਾਉਣੀਆਂ ਨੇ ਤਾਂ ਆਪਾਂ ਨੇ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਕਿ ਆਲੂ ਨੇ ਜਿਹੜੇ ਉਹ ਬਿਲਕੁਲ ਇਦਾਂ ਦੇ ਡਰਾਈ ਹੋਣੇ ਚਾਹੀਦੇ ਆ। ਮਤਲਬ ਹੁਣ ਇਹ ਮੈਨੂੰ ਮੇਰੇ ਹੱਥ ਨੂੰ ਡਰਾਈਨੈਸ ਆ ਜਿਹੜੀ ਉਹ ਫੀਲ ਹੋ ਰਹੀ ਹੈ ਨਾ, ਇਦਾਂ ਦੇ ਹੋਣੇ ਚਾਹੀਦੇ, ਅਦਰਵਾਈਜ਼ ਜਿਹੜੇ ਲੇਸਲੇ ਜਿਹੇ ਆਲੂ ਹੁੰਦੇ ਨੇ ਉਹਨਾਂ ਦੀਆਂ ਟਿੱਕੀਆਂ ਬਿਲਕੁਲ ਵਧੀਆ ਨਹੀਂ ਬਣਦੀਆਂ। ਟਿੱਕੀਆਂ ਦੀ ਨਾ ਸਟਫਿੰਗ ਬਣਾਉਣ ਦੇ ਲਈ ਆਪਾਂ ਨੇ ਛੋਲਿਆਂ ਦੀ ਦਾਲ ਆ ਜਿਹੜੀ ਉਹ ਰਾਤ ਹੀ ਭਿਉਂ ਕੇ ਰੱਖਤੀ ਸੀ। ਸੋ ਹੁਣ ਆਪਾਂ ਨੂੰ ਥੋੜਾ ਜਿਹਾ ਬੋਇਲ ਕਰ ਲਿਆ। ਸੋ ਨੈਕਸਟ ਆਪਾਂ ਨੇ ਹੁਣ ਇਹਦੇ ਵਿੱਚ ਮਸਾਲੇ ਐਡ ਕਰਨੇ ਨੇ। ਇੱਕ ਤਾਂ ਆਪਾਂ ਲੈ ਲਿਆ ਸਭ ਤੋਂ ਪਹਿਲਾਂ ਜੀਰਾ ਤੇ ਥੋੜਾ ਜਿਹਾ ਧਨੀਆ, ਆਪਣੇ ਕੋਲ ਸਾਬਤ ਧਨੀਆ ਸੀਗਾ, ਉਹ ਥੋੜਾ ਦਰਦਰਾ ਪੀਸਿਆ ਹੋਇਆ। ਨੈਕਸਟ ਲੂਣ ਤੇ ਮਿਰਚ, ਤੇ ਨਾਲ ਆਪਾਂ ਨੇ ਲੈ ਲੈਣਾ ਥੋੜਾ ਜਿਹਾ ਆਮਚੂਰ ਪਾਊਡਰ। ਹੁਣ ਇੱਕ ਪੈਨ ਦੇ ਵਿੱਚ ਨਾ ਆਪਾਂ ਨੇ ਥੋੜਾ ਜਿਹਾ ਤੇਲ ਪਾ ਕੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਸੋ ਨੈਕਸਟ ਉਹਦੇ ਵਿੱਚ ਆਪਾਂ ਨੇ ਆਪਣਾ ਜੀਰਾ ਐਡ ਕਰਨਾ, ਸਭ ਤੋਂ ਪਹਿਲਾਂ ਉਹਨੂੰ ਭੁੰਨਾਂਗੇ। ਹੁਣ ਆਪਾਂ ਨੇ ਇਹਦੇ ਵਿੱਚ ਸਾਰੇ ਮਸਾਲੇ ਐਡ ਕਰ ਦੇਣੇ ਨੇ, ਫਿਰ ਥੋੜੀ ਦੇਰ ਲਈ ਇਹਨੂੰ ਭੁੰਨਾਂਗੇ। ਆਲੂਆਂ ਦੇ ਵਿੱਚ ਕਾਰਨ ਸਟਾਰਚ ਐਡ ਕਰਨ ਤੋਂ ਬਾਅਦ ਆਪਣਾ ਨਾ ਜਿਹੜਾ ਡੋ ਆ ਇਦਾਂ ਦਾ ਬਣ ਗਿਆ, ਬਹੁਤ ਹੀ ਸਮੂਥ ਆ। ਸੋ ਹੁਣ ਨੈਕਸਟ ਆਪਾਂ ਇਹਦੇ ਵਿੱਚ ਆਪਣੀ ਜਿਹੜੀ ਛੋਲਿਆਂ ਦੀ ਦਾਲ ਆਪਾਂ ਕੀਤੀ ਸੀਗੀ ਰੈਡੀ, ਸੋ ਉਹਦੇ ਨਾਲ ਆਪਾਂ ਇਹਦੀ ਫਿਲਿੰਗ ਕਰਾਂਗੇ। ਹੁਣ ਟਿੱਕੀ ਬਣਾਉਣ ਲਈ ਆਪਾਂ ਨੇ ਪਹਿਲਾਂ ਨਾ ਹੱਥ ਤੇ ਥੋੜਾ ਜਿਹਾ ਆਇਲ ਲਾ ਲੈਣਾ ਵਾ। ਉਸ ਤੋਂ ਬਾਅਦ ਤੁਸੀਂ ਜਿੰਨਾ ਕੁ ਵੀ ਟਿੱਕੀ ਦਾ ਸਾਈਜ਼ ਰੱਖਣਾ, ਉਹਨੂੰ ਆਪਾਂ ਨੇ ਜਿੱਦਾਂ ਆਪਾਂ ਰੋਟੀ ਬਣਾਉਣ ਲਈ ਪੇੜਾ ਕਰਦੇ ਹੁੰਦੇ ਉਦਾਂ ਕਰਕੇ ਉਹਦੇ ਵਿੱਚ ਆਪਾਂ ਜਿਹੜੀ ਦਾਲ ਦੀ ਫਿਲਿੰਗ ਆ ਉਹ ਕਰ ਕਰਨੀ ਆ। ਸੋ ਆਰਾਮ ਬਹੁਤ ਹੀ ਆਰਾਮ ਨਾਲ ਕਰਨੀ ਹੈ ਤਾਂ ਕਿ ਟੁੱਟ ਨਾ ਜਾਵੇ। ਟਿੱਕੀਆਂ ਹੁਣ ਆਪਣੀਆਂ ਬਣ ਗਈਆਂ ਨੇ। ਸੋ ਹੁਣ ਨੈਕਸਟ ਸਟੈਪ ਹੈਗਾ ਆਪਾਂ ਇਹਨਾਂ ਨੂੰ ਕਰਨਾ ਆ ਫਰਾਈ। ਸੋ ਆਪਾਂ ਨੈਕਸਟ ਫਰਾਈ ਕਰਦੇ ਹਾਂ ਹੁਣ ਇਹਨਾਂ ਨੂੰ। ਹੁਣ ਆਪਣਾ ਤੇਲ ਆ ਜਿਹੜਾ ਉਹ ਚੰਗੀ ਤਰ੍ਹਾਂ ਗਰਮ ਹੋ ਗਿਆ। ਸੋ ਆਪਾਂ ਨੇ ਹੁਣ ਟਿੱਕੀ ਆ ਜਿਹੜੀ ਉਹਦੇ ਵਿੱਚ ਪਾਤੀ ਆ। ਸੋ ਹੁਣ ਇਹਨੂੰ ਥੋੜੀ ਦੇਰ ਲਈ ਇਦਾਂ ਹੀ ਪਏ ਰਹਿਣ ਦੇਣਾ ਆ, ਛੇੜਨਾ ਨਹੀਂ ਹੈਗਾ, ਇੱਕਦਮ ਨਹੀਂ ਇਹਨੂੰ ਪਲਟਣਾ। ਸੋ ਥੋੜਾ ਜਿਹਾ ਗਰਮ ਆਇਲ ਲੈ ਕੇ ਇਹਦੇ ਉੱਪਰ ਪਾਵਾਂਗੇ। ਸੋ ਇੱਕ ਹੋਰ ਚੀਜ਼ ਆ ਕਿ ਟਿੱਕੀ ਨੂੰ ਨਾ ਨਾਲ ਦੀ ਨਾਲ ਆਪਾਂ ਫਲੈਟ ਨਹੀਂ ਕਰਨਾ। ਨਾਰਮਲ ਆਪਾਂ ਕੀ ਕਰਦੇ ਆ ਕਿ ਜਦੋਂ ਆਪਾਂ ਟਿੱਕੀਆਂ ਬਣਾਉਂਦੇ ਆ ਨਾ, ਮਤਲਬ ਉਹਨੂੰ ਫਰਾਈ ਕਰਨ ਤੋਂ ਪਹਿਲਾਂ ਹੀ ਆਪਾਂ ਫਲੈਟ ਕਰ ਦਿੰਦੇ ਆ, ਉਦਾਂ ਨਹੀਂ ਕਰਨਾ ਹੈਗਾ। ਹਮੇਸ਼ਾ ਉਹਨੂੰ ਨਾਰਮਲ ਸਾਈਜ਼ ਦੇ ਵਿੱਚ ਹੀ ਤੇਲ ਦੇ ਵਿੱਚ ਰੱਖਣਾ ਹੈ। ਸੋ ਆਪਣਾ ਆਪਣੀ ਟਿੱਕੀ ਇੱਕ ਸਾਈਡ ਤੋਂ ਥੋੜੀ ਜਿਹੀ ਬਰਾਊਨ ਹੋ ਗਈ ਸੀ, ਆਪਾਂ ਨੇ ਕਰ ਲਈ ਫਲਿੱਪ। ਸੋ ਸੇਮ ਹੀ ਆਪਾਂ ਨੇ ਦੂਸਰੇ ਸਾਈਡ ਲਈ ਕਰਨਾ ਹੈ। ਹੁਣ ਆਪਣੀ ਟਿੱਕੀ ਨਾ ਦੋਨਾਂ ਪਾਸਿਆਂ ਤੋਂ ਥੋੜੀ ਜਿਹੀ ਬਰਾਊਨ ਹੋ ਗਈ ਸੀ, ਹੁਣ ਆਪਾਂ ਇਹਨੂੰ ਫਲੈਟ ਕਰਨਾ ਹੈ। ਤੁਸੀਂ ਕੋਈ ਵੀ ਸਪੂਨ ਵਗੈਰਾ ਜਾਂ ਫਿਰ ਕੜਛੀ ਵਗੈਰਾ ਲੈ ਕੇ ਉਹਦੇ ਨਾਲ ਚੰਗੀ ਤਰ੍ਹਾਂ ਆਪਾਂ ਇਹਨੂੰ ਫਲੈਟ ਕਰ ਲੈਣਾ ਹੈ। ਆਪਣੀ ਜਿਹੜੀ ਟਿੱਕੀ ਆ ਉਹ ਬਣ ਕੇ ਰੈਡੀ ਹੋ ਗਈ ਆ। ਸੋ ਹੁਣ ਇਹਨੂੰ ਤੁਸੀਂ ਗ੍ਰੀਨ ਚਟਨੀ ਨਾਲ ਜਾਂ ਨਾਰਮਲ ਚਟਨੀ ਨਾਲ ਜਾਂ ਫਿਰ ਤੁਸੀਂ ਇਹਨੂੰ ਬਰਗਰ ਦੇ ਵਿੱਚ ਵੀ ਲਾ ਕੇ ਖਾ ਸਕਦੇ ਹੋ।